ਵਿਚਾਲੇ ਇੱਕ ਵੱਡੀ ਖਬਰ ਸੂਤਰਾਂ ਦੇ ਹਵਾਲੇ ਤੋਂ ਸਾਹਮਣੇ ਆ ਰਹੀ ਹੈ। ਇੱਕ ਪਾਸੇ ਲੋਕ ਸਭਾ ਚੋਣਾਂ ਸਿਰ ਦੇ ਉੱਤੇ ਨੇ, ਤਾਂ ਕਾਂਗਰਸ ਉਮੀਦਵਾਰਾਂ ਦੇ ਨਾਲ ਜੁੜੀ ਹੋਈ ਵੱਡੀ ਖਬਰ ਜਿਹੜੀ ਹੈ ਇਸ ਵੇਲੇ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਕਾਂਗਰਸ ਦੇ ਉਮੀਦਵਾਰਾਂ ਦੇ ਨਾਲ ਜੋ ਖਬਰ ਇਸ ਵੇਲੇ ਜੁੜੀ ਹੋਈ ਹੈ, ਪ੍ਰਿਯੰਕਾ ਗਾਂਧੀ ਦੇ ਨਾਲ ਜਿਹੜਾ ਹੈ ਜ਼ਿਕਰ ਕੀਤਾ ਜਾ ਰਿਹਾ ਹੈ ਕਿ ਪ੍ਰਿਯੰਕਾ ਗਾਂਧੀ ਦੀ ਐਂਟਰੀ ਜਿਹੜੀ ਹੈ ਉਹ ਚੋਣਾਂ ਦੇ ਵਿੱਚ ਹੋ ਸਕਦੀ ਹੈ। ਦੋ ਸੀਟਾਂ ਤੇ ਚੋਣ ਜਿਹੜਾ ਹੈ ਰਾਹੁਲ ਗਾਂਧੀ ਲੜ ਸਕਦੇ ਨੇ, ਇਹ ਸੂਤਰਾਂ ਦੇ ਹਵਾਲੇ ਤੋਂ ਖਬਰ ਹੈ। ਔਰ ਵਾਇਨਾਡ ਤੇ ਅਮੇਠੀ ਸੀਟ ਤੋਂ ਰਾਹੁਲ ਗਾਂਧੀ ਚੋਣ ਜਿਹੜੀ ਹੈ ਲੜ ਸਕਦੇ ਨੇ, ਜੋ ਇਸ ਵੇਲੇ ਜ਼ਿਕਰ ਕੀਤਾ ਜਾ ਰਿਹਾ ਹੈ। ਦੂਸਰੇ ਪਾਸੇ ਪ੍ਰਿਯੰਕਾ ਗਾਂਧੀ ਦੀ ਵੀ ਐਂਟਰੀ ਜਿਹੜੀ ਹੈ ਉਹ ਸਿਆਸਤ ਵਿੱਚ ਹੋ ਸਕਦੀ ਹੈ। ਔਰ ਚੋਣ ਸਿਆਸਤ ਦੇ ਵਿੱਚ ਪ੍ਰਿਯੰਕਾ ਗਾਂਧੀ ਦੀ ਜਦੋਂ ਇਹ ਐਂਟਰੀ ਹੋਣੀ ਹੈ, ਤਾਂ ਉਸ ਸਮੇਂ ਦੇ ਉੱਤੇ ਚਰਚਾਵਾਂ ਇਹ ਵੀ ਨੇ ਕਿ ਰਾਏਬਰੇਲੀ ਸੀਟ ਤੋਂ ਪ੍ਰਿਯੰਕਾ ਗਾਂਧੀ ਉਮੀਦਵਾਰ ਹੋ ਸਕਦੇ ਨੇ। ਹਾਲਾਂਕਿ ਹੁਣ ਤੱਕ ਸੂਤਰਾਂ ਦੇ ਹਵਾਲੇ ਤੋਂ ਖਬਰ ਜਿਹੜੀ ਹੈ ਸਾਹਮਣੇ ਆ ਰਹੀ ਹੈ, ਪਰ ਅੱਗ ਉੱਥੇ ਹੀ ਲੱਗਦੀ ਹੈ, ਧੂੰਆਂ ਉੱਥੋਂ ਹੀ ਉੱਠਦਾ ਹੈ ਜਿੱਥੇ ਚਿੰਗਾਰੀ ਹੋਵੇ। ਤਾਂ ਦੇਖਣਾ ਹੋਵੇਗਾ ਕਿ ਇਸ ਦਾ ਐਲਾਨ ਜਿਹੜਾ ਹੈ ਆਫੀਸ਼ੀਅਲ ਤੌਰ ਦੇ ਉੱਤੇ ਕਦੋਂ ਕੀਤਾ ਜਾਂਦਾ। ਪਰ ਫਿਲਹਾਲ ਸੂਤਰਾਂ ਦੇ ਹਵਾਲੇ ਤੋਂ ਇਸ ਵੇਲੇ ਖਬਰ ਸਾਹਮਣੇ ਆ ਰਹੀ ਹੈ ਪ੍ਰਿਯੰਕਾ ਗਾਂਧੀ ਨੂੰ ਲੈ ਕੇ ਕਿ ਹੁਣ ਸਿਆਸਤ ਦੇ ਵਿੱਚ ਉਹਨਾਂ ਦੀ ਵੀ ਐਂਟਰੀ ਜਿਹੜੀ ਹੈ ਉਹ ਹੋ ਸਕਦੀ ਹੈ। ਤਾਂ ਲੋਕ ਸਭਾ ਚੋਣਾਂ ਜਦੋਂ ਨੇੜੇ ਨੇ, ਤਾਂ ਉਸ ਸਮੇਂ ਦੇ ਉੱਤੇ ਲਗਾਤਾਰ ਵੱਖ-ਵੱਖ ਤੌਰ ਦੇ ਉੱਤੇ ਰਣਨੀਤੀਆਂ ਬਣਾਈਆਂ ਜਾ ਰਹੀਆਂ ਨੇ। ਕਾਂਗਰਸ ਨੂੰ ਲੈ ਕੇ ਇਸ ਵੇਲੇ ਦੀ ਇਹ ਵੱਡੀ ਖਬਰ ਇਸ ਕਰਕੇ ਹੈ ਕਿਉਂਕਿ ਪ੍ਰਿਯੰਕਾ ਗਾਂਧੀ ਦੀ ਜਦੋਂ ਐਂਟਰੀ ਹੋਣੀ ਹੈ, ਪ੍ਰਿਯੰਕਾ ਗਾਂਧੀ ਵਾਡਰਾ, ਦੇਖਣਾ ਹੋਵੇਗਾ ਕਿ ਕਿਸ ਤਰੀਕੇ ਦਾ ਜਿਹੜਾ ਹੈ ਉਹ ਸਰਗਰਮੀ ਦੇਖਣ ਨੂੰ ਮਿਲਦੀ ਹੈ। ਰਾਏਬਰੇਲੀ ਸੀਟ ਦਾ ਜ਼ਿਕਰ ਇਸ ਵੇਲੇ ਹੋ ਰਿਹਾ ਹੈ ਕਿ ਰਾਏਬਰੇਲੀ ਸੀਟ ਤੋਂ ਚੋਣ ਜਿਹੜੀ ਹੈ ਪ੍ਰਿਯੰਕਾ ਗਾਂਧੀ ਦੇ ਵੱਲੋਂ ਦੀ ਲੜੀ ਜਾ ਸਕਦੀ ਹੈ। ਉੱਥੇ ਹੀ ਰਾਹੁਲ ਗਾਂਧੀ ਦੋ ਸੀਟਾਂ ਤੋਂ ਚੋਣ ਲੜਦੇ ਨਜ਼ਰ ਆ ਸਕਦੇ ਨੇ, ਵਾਇਨਾਡ ਔਰ ਅਮੇਠੀ। ਅਮੇਠੀ ਦੀ ਜੇ ਗੱਲ ਕੀਤੀ ਜਾਵੇ ਤਾਂ ਸਮ੍ਰਿਤੀ ਇਰਾਨੀ ਜਿਹੜੇ ਨੇ ਉਹ ਨਜ਼ਰ ਆਉਂਦੇ ਨੇ ਦੂਸਰੇ ਪਾਸੇ, ਪਰ ਇੱਥੇ ਜੋ ਜ਼ਿਕਰ ਕੀਤਾ ਜਾ ਰਿਹਾ ਹੈ ਕਿ ਰਾਹੁਲ ਗਾਂਧੀ ਜਿਹੜੇ ਨੇ ਉਹ ਇੱਥੋਂ ਦੀ ਨਜ਼ਰ ਆ ਸਕਦੇ ਨੇ। ਤੇ ਇਸ ਵੇਲੇ ਜੋ ਖਬਰਾਂ ਜਿਹੜੀਆਂ ਨੇ ਪਰ ਸਾਹਮਣੇ ਆ ਰਹੀਆਂ ਨੇ ਲੋਕ ਸਭਾ ਚੋਣਾਂ ਨੂੰ ਲੈ ਕੇ, ਰਾਏਬਰੇਲੀ ਸੀਟ ਤੋਂ ਪ੍ਰਿਯੰਕਾ ਗਾਂਧੀ ਜਿਹੜੇ ਨੇ ਉਹ ਕਾਂਗਰਸ ਤੋਂ ਉਮੀਦਵਾਰ ਹੋ ਸਕਦੇ ਨੇ। ਇੱਥੇ ਜ਼ਿਕਰੇ ਖਾਸ ਇਹ ਵੀ ਹੈ ਕਿ ਪ੍ਰਿਯੰਕਾ ਗਾਂਧੀ ਜੇਕਰ ਹੁਣ ਉਮੀਦਵਾਰ ਹੁੰਦੇ ਨੇ, ਤਾਂ ਪਹਿਲਾਂ ਇਸ ਤੋਂ ਜੇ ਜ਼ਿਕਰ ਹੋਵੇ ਤਾਂ ਸੋਨੀਆ ਗਾਂਧੀ ਜਿਹੜੇ ਨੇ ਉਹ ਰਾਏਬਰੇਲੀ ਤੋਂ ਚੋਣ ਲੜਦੇ ਹੋਏ ਨਜ਼ਰ ਆਉਂਦੇ ਸੀਗੇ, ਪਰ ਕਿਉਂਕਿ ਸਿਆਸਤ ਤੋਂ ਜਿਹੜਾ ਹੈ ਹੁਣ ਥੋੜਾ ਦੂਰੀ ਉਹਨਾਂ ਦੇ ਵੱਲੋਂ ਦੀ ਬਣਾਈ ਹੋਈ ਹੈ, ਤਾਂ ਪ੍ਰਿਯੰਕਾ ਗਾਂਧੀ ਵਾਡਰਾ ਦੇ ਵੱਲੋਂ ਦੀ ਜ਼ਿੰਮੇਵਾਰੀ ਜਿਹੜੀ ਹੈ ਹੁਣ ਸੰਭਾਲੀ ਜਾ ਸਕਦੀ ਹੈ। ਯਾਨੀ ਕਿ ਸੋਨੀਆ ਗਾਂਧੀ ਦੇ ਧੀ ਪ੍ਰਿਯੰਕਾ ਗਾਂਧੀ ਇਸ ਸੀਟ ਦੇ ਉੱਤੇ ਹੁਣ ਜ਼ਿੰਮੇਵਾਰੀ ਕਮਾਨ ਜਿਹੜੀ ਹੈ ਸਾਂਭਦੇ ਹੋਏ ਨਜ਼ਰ ਆਉਣਗੇ। ਤਾਂ ਰਾਏਬਰੇਲੀ ਸੀਟ ਦਾ ਜ਼ਿਕਰ ਹੈ, ਪਰ ਫਿਲਹਾਲ ਸੂਤਰਾਂ ਦੇ ਹਵਾਲੇ ਤੋਂ ਜਦੋਂ ਇਸ ਖਬਰ ਦੇ ਉੱਤੇ ਮੋਹਰ ਲੱਗਦੀ ਹੈ, ਉਸ ਦਾ ਜ਼ਿਕਰ ਵੀ ਜਿਹੜਾ ਹੈ ਉਹ ਜ਼ਰੂਰ ਹੋਵੇਗਾ।